ਹਾਂਜੀ, ਜੈ ਰੰਧਾਵਾ ਨਾਲ ਸ਼ੂਟਿੰਗ ਦੇ ਦੌਰਾਨ ਬਹੁਤ ਹੀ ਭਿਆਨਕ ਹਾਦਸਾ ਵਾਪਰਿਆ ਤੇ ਸਾਡੇ ਲੋਕਾਂ ਨੇ ਜੈ ਰੰਧਾਵਾ ਦੀ ਮੌਤ ਡਿਕਲੇਅਰ ਕਰਤੀ। ਜੈ ਰੰਧਾਵਾ ਆਪਣੀ ਆਉਣ ਵਾਲੀ ਨਵੀਂ ਫਿਲਮ ਇਸ਼ਕਨਾਮਾ 56 ਦੀ ਸ਼ੂਟਿੰਗ ਕਰ ਰਿਹਾ ਸੀਗਾ ਤੇ ਸ਼ੂਟਿੰਗ ਦੇ ਦੌਰਾਨ ਜੈ ਰੰਧਾਵਾ ਨੇ ਇੱਕ ਇਹੋ ਜਿਹਾ ਸਟੰਟ ਕਰਨਾ ਸੀਗਾ ਜਿਹੜਾ ਰੱਸਿਆਂ ਦੀ ਮਦਦ ਨਾਲ ਇੱਕ ਛੱਤ ਤੋਂ ਦੂਜੀ ਛੱਤ ਲਈ ਜਾਣਾ ਸੀਗਾ, ਜਿਹਦੇ ਵਿੱਚ ਥੋੜਾ ਬਹੁਤ ਰਿਸਕ ਵੀ ਸੀਗਾ। ਜੈ ਰੰਧਾਵਾ ਦੀ ਟੀਮ ਨੇ ਕਿਹਾ ਕਿ ਬਾਈ, ਇਹ ਸਟੰਟ ਤੂੰ ਨਾ ਕਰ, ਇਹਦੇ ਵਿੱਚ ਬਹੁਤ ਵੱਡਾ ਰਿਸਕ ਹੈ, ਜੇ ਇਹਨੂੰ ਸਕਿਪ ਕਰਦੇ ਆ ਤਾਂ ਬਹੁਤ ਵਧੀਆ ਗੱਲ ਹੈਗੀ ਹੈ। ਜੈ ਰੰਧਾਵਾ ਨੇ ਕਿਹਾ ਕਿ ਮੈਂ ਇੱਕ ਕਲਾਕਾਰ ਹਾਂ, ਮੈਂ ਇਸ ਤੋਂ ਪਹਿਲਾਂ ਵੀ ਵੱਡੇ ਵੱਡੇ ਸਟੰਟ ਕਰ ਚੁੱਕਿਆ ਹਾਂ ਤੇ ਮੈਂ ਆਪਣੇ ਕੰਮ ਨੂੰ ਇਮਾਨਦਾਰੀ ਨਾਲ ਕਰਨਾ ਚਾਹੁੰਦਾ ਹਾਂ। ਇਹ ਮੈਨੂੰ ਇੱਕ ਟਾਸਕ ਮਿਲੇਗਾ ਤੇ ਮੈਨੂੰ ਪੂਰਾ ਕਰਨਾ ਹੀ ਪਵੇਗਾ, ਮੈਂ ਇਸ ਤੋਂ ਪਿੱਛੇ ਨਹੀਂ ਹਟਾਂਗਾ। ਪਰ ਜਦੋਂ ਜੈ ਰੰਧਾਵਾ ਨੇ ਸਟੰਟ ਕਰਨਾ ਸ਼ੁਰੂ ਕੀਤਾ, ਇੱਕ ਛੱਤ ਤੋਂ ਦੂਜੀ ਛੱਤ ਵੱਲ ਜਾ ਰਿਹਾ ਸੀ ਤਾਂ ਉਹਦਾ ਬੈਲੈਂਸ ਤੇ ਮਸ਼ੀਨ ਦਾ ਬੈਲੈਂਸ ਵਿਗੜ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਸ ਕਰਕੇ ਉਹਦੀ ਟੱਕਰ ਕੰਧ ਨਾਲ ਹੋ ਜਾਂਦੀ ਹੈ ਤੇ ਇੱਕ ਬਹੁਤ ਵੱਡਾ ਹਾਦਸਾ ਵਾਪਰ ਜਾਂਦਾ ਹੈ। ਤੇ ਫਿਰ ਨਾਲ ਦੀ ਨਾਲ ਜੈ ਰੰਧਾਵਾ ਨੂੰ ਜੇਕੇ ਹਸਪੀਟਲ ਦੇ ਵਿੱਚ ਐਡਮਿਟ ਕੀਤਾ ਜਾਂਦਾ ਹੈ। ਵੈਸੇ ਤਾਂ ਡਾਕਟਰਾਂ ਨੇ ਕਿਹਾ ਹੈ ਕਿ ਜੈ ਰੰਧਾਵਾ ਹੁਣ ਖਤਰੇ ਵਿੱਚੋਂ ਬਾਹਰ ਹੈ, ਪਰ ਘਰ ਵਾਲੇ ਬਹੁਤ ਹੀ ਚਿੰਤਾ ਕਰ ਰਹੇ ਹਨ। ਡਾਕਟਰਾਂ ਨੇ ਕਿਹਾ ਹੈ ਘਬਰਾਉਣ ਵਾਲੀ ਕੋਈ ਗੱਲ ਨਹੀਂ, ਪਰ ਨਹੀਂ, ਸਾਡੇ ਕੁਝ ਕੁ ਲੋਕ ਆਪਣੇ ਵਿਊਆਂ ਪਿੱਛੇ ਜੈ ਰੰਧਾਵਾ ਦੀ ਮਾੜੀ ਖਬਰ ਫੈਲਾ ਰਹੇ ਹਨ ਅਤੇ ਕਹਿ ਰਹੇ ਹਨ ਜੈ ਰੰਧਾਵਾ ਇਸ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਿਆ ਹੈ ਅਤੇ ਉਹ ਕਲੀਅਰ ਕਰ ਰਹੇ ਹਨ। ਇਹ ਬਹੁਤ ਹੀ ਮਾੜੀ ਗੱਲ ਹੈ, ਇਹੋ ਜਿਹੀਆਂ ਖਬਰਾਂ ਤੁਹਾਨੂੰ ਨਹੀਂ ਫੈਲਾਉਣੀਆਂ ਚਾਹੀਦੀਆਂ। ਉਹਨਾਂ ਦੇ ਪਰਿਵਾਰ ਨੂੰ ਸੁਣ ਕੇ ਕਿੰਨਾ ਵੱਡਾ ਸਦਮਾ ਲੱਗਿਆ ਹੋਵੇਗਾ ਜੇਕਰ ਉਹਨਾਂ ਕੋਲ ਇਹੋ ਜਿਹੀ ਖਬਰ ਪਹੁੰਚਦੀ ਹੈ ਤਾਂ। ਤੁਸੀਂ ਜਾਣਦੇ ਹੋ, ਕੁਝ ਟਾਈਮ ਪਹਿਲਾਂ ਸਿੱਧੂ ਮੂਸੇਵਾਲਾ ਅਤੇ ਰਾਜਵੀਰ ਜਵੰਦਾ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਹਨ ਅਤੇ ਉਹਨਾਂ ਦੇ ਪਰਿਵਾਰ ਨੂੰ ਪੁੱਛੋ ਕਿ ਪਿੱਛੋਂ ਕੀ ਹੁੰਦਾ ਹੈ। ਉਹਨਾਂ ਦੇ ਪਰਿਵਾਰ ਅੱਜ ਤੱਕ ਉਸ ਸਦਮੇ ਤੋਂ ਬਾਹਰ ਨਹੀਂ ਆਏ। ਤੇ ਆਪਾਂ ਕਿਸੇ ਵੀ ਕਲਾਕਾਰ ਜਾਂ ਫਿਰ ਕਿਸੇ ਵੀ ਵਿਅਕਤੀ ਦੀ ਐਦਾਂ ਦੀ ਖਬਰ ਨਾ ਫੈਲਾਈਏ, ਜੋ ਕਿ ਬਹੁਤ ਹੀ ਗਲਤ ਗੱਲ ਹੈ। ਲੋਕਾਂ ਨੇ ਕਿਹਾ ਕਿ ਜੈ ਰੰਧਾਵਾ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ, ਉਹਨਾਂ ਨੇ ਚੰਦ ਵਿਊ ਵਾਸਤੇ ਇਹੋ ਜਿਹੀਆਂ ਖਬਰਾਂ ਫੈਲਾਈਆਂ, ਜੋ ਕਿ ਬਹੁਤ ਹੀ ਸ਼ਰਮਨਾਕ ਗੱਲ ਹੈ ਅਤੇ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇੱਦਾਂ ਦੀਆਂ ਖਬਰਾਂ ਅਸੀਂ ਫੈਲਾਉਣੇ ਹਾਂ। ਉਹਨਾਂ ਦੇ ਪਰਿਵਾਰ ਵੀ ਹਨ, ਜੇਕਰ ਉਹਨਾਂ ਦੇ ਪਰਿਵਾਰ ਨੂੰ ਵੀ ਇੱਦਾਂ ਦੀ ਖਬਰ ਮਿਲੇ ਤਾਂ ਉਹਨਾਂ ਤੇ ਕੀ ਬੀਤੇਗੀ। ਇਹ ਗੱਲਾਂ ਵੀ ਆਪਾਂ ਸਾਰਿਆਂ ਨੂੰ ਸਮਝਣੀਆਂ ਚਾਹੀਦੀਆਂ ਤੇ ਸੋਚਣੀਆਂ ਚਾਹੀਦੀਆਂ। ਆਪਾਂ ਨੂੰ ਇੱਦਾਂ ਦੀ ਕੋਈ ਵੀ ਖਬਰ ਨਹੀਂ ਫੈਲਾਉਣੀ ਚਾਹੀਦੀ ਜੋ ਕਿਸੇ ਦਾ ਵੀ ਦਿਲ ਦੁਖਾ ਦੇਵੇ ਜਾਂ ਫਿਰ ਕਿਸੇ ਦਾ ਦਿਲ ਤੋੜ ਦੇਵੇ। ਸਾਨੂੰ ਹਮੇਸ਼ਾ ਸਮਝਦਾਰੀ ਅਤੇ ਰੱਬ ਕੋਲੋਂ ਡਰ ਕੇ ਗੱਲ ਕਰਨੀ ਚਾਹੀਦੀ ਹੈ। ਜੇਕਰ ਤੁਸੀਂ ਵੀ ਮੇਰੀ ਇਸ ਗੱਲ ਤੋਂ ਸਹਿਮਤ ਹੋ ਤਾਂ ਕਮੈਂਟ ਵਿੱਚ ਜ਼ਰੂਰ ਲਿਖਣਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰੋ, ਕਮੈਂਟ ਕਰੋ ਅਤੇ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਖਾਸ ਖਬਰ, ਖਾਸ ਅਪਡੇਟ ਦੇ ਨਾਲ। ਪੰਜਾਬ ਅਤੇ ਪੰਜਾਬੀ ਇੰਡਸਟਰੀ, ਦੇਸ਼ਾਂ ਵਿਦੇਸ਼ਾਂ ਨਾਲ ਜੁੜੀ ਹਰ ਤਰ੍ਹਾਂ ਦੀ ਖਬਰ ਦੇ ਨਾਲ। ਉਦੋਂ ਤੱਕ ਜੁੜੇ ਰਹੋ ਆਪਣੇ YouTube channel Jagda Punjab ਤੇ। ਧੰਨਵਾਦ ਦੋਸਤੋ।